ਆ ਮਾਈ ਟੋਟਾ ਜੀ ਦਲਵੀਰ ਜੀ ਕੀ ਸਮੱਸਿਆ ਆ ਰਹੀ ਹੈ ਸਾਰੀ ਸਮੱਸਿਆ ਜਿਹੜਾ ਹੈ ਕੀ ਕੀ ਸਮੱਸਿਆ ਹੈ ਕਾਤਰਪਾਲ ਇਹ ਵੀ ਜਿਹੜਾ ਨਾ ਪਾਣੀ ਨਿਕੜੇ ਨਾ ਪਾਣੀ ਨਿਕੜੇ ਕਿਤੇ ਜੀ ਪ੍ਰਸ਼ਾਦ ਤੋਂ ਨਾਲੀ ਚ ਪ੍ਰਬੰਧ ਕੋਈ ਹੈ ਨਹੀਂ ਕੋਈ ਪ੍ਰਬੰਧ ਨਹੀਂ ਹੈ ਜਿਹੜਾ ਕੈਸੀ ਚੀਜ਼ ਕਰੀ ਕੋਈ ਤਰਪਾਲ ਨੇ ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ ਪਾਣੀ ਖੜਾ ਜੀ ਛੋਟਾ ਛੋਟਾ ਬਣਦੀ ਅੱਜ ਵੀ ਨਹੀਂ ਪੜਨ ਦੀ ਹਿਸਾਬ ਲਾਗੇ ਹਾਲਾਤ ਮਾੜੀ ਨੇ ਹਾਂ ਜੀ ਮਾੜੇ ਮਾੜੇ ਜਿਹੜੀ ਪੁੱਤਰਾ ਮਗੂ ਫਜ਼ਰ ਬਾਲਦੇ ਹੋ ਉਹਦਾ ਕੀ ਰੌਣੜੀ ਹੈ ਜੋ ਆਪਾਂ ਰੌਣੜੀ ਹੈ ਤੁਹਾਡੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਰੌਣੀ ਪਈ ਹੈ ਤੋਏ ਮੈਂ ਦੇਖੋ ਜੀ ਤਾਰੀ ਪਈ ਹੈ ਹੱਥ ਕਰਕੇ ਦੇਖਾਂਗੇ ਉਹਦੇ ਜੀ ਪਾਣੀ ਵਾਲੇ ਖੜੇ ਬਲੇ ਆਵਾ ਥੋੜਾ ਜੀ ਇਹਦਾ ਨੋਕਾਲਾ ਜੀ ਕਿੱਥੇ ਤੁਸੀਂ ਖੜੇ ਹੋ ਅੱਜ ਹਾਂ ਜੀ ਕਿੱਥੇ ਖੜੇ ਤੁਸੀਂ ਅੱਜ ਅੱਜ ਮੂਨ ਖੜੇ ਜੀ ਧਾਣਾ ਮੰਡੀ ਕੀ ਹਾਲਾਤ ਨੇ ਆਪਣਾ ਜਿਹੜੇ ਗੜੇ ਮਾਰੀ ਪਈ ਹੈ ਮੀਂਹ ਖਰਾਬੀ ਮੌਸਮ ਆਲੋ ਜਿਆਦੇ ਖਰਾਬੇ ਮੰਡੀ ਗਾ ਦੇਖੋ ਜੀ ਪਾਣੀ ਇੱਧਰ ਖੜਿਆ ਬੜਾ ਟੋਪਾ ਉਹ ਪੜੀਏ ਕਣਕ ਦੇਖੋ ਜੀ ਇਹਦੇ ਕਣਕ ਸਾਰੀ ਇਹ ਦੇਖਿਆ ਟੋਪਾ ਪੜਕਾ ਕੱਢਿਆ ਪਾਣੀ ਇਹ ਦੇਖੋ ਜੀ ਕੋਈ ਪ੍ਰਬੰਧ ਨਹੀਂ ਆ ਕੇ ਸਰਕਾਰ ਦੇ ਨਾ ਜੀ ਕੋਈ ਪ੍ਰਬੰਧ ਨਹੀਂ ਹੈ ਕਿ ਨਾ ਜੀ ਪਾਣੀ ਪੀਣ ਦੇ ਜਾਂ ਬਾਥਰੂਮ ਦੇ ਠੀਕ ਨਹੀਂ ਨਾ ਜੀ ਪਾਣੀ ਪੀਣ ਵਾਲਾ ਵੀ ਕੱਲ੍ਹੇ ਚਾਲੂ ਕਰੇ ਜੀ ਗਏ ਪਹਿਲਾਂ ਤੋਂ ਬੰਦੇਦਾ ਜੀ ਅਵੇਂ ਤੋਂ ਜੀ ਲੈ ਕੇ ਕੱਲ੍ਹੇ ਕਣਕ ਲੈ ਗਏ ਹੋਰ ਕੱਲ੍ਹੇ ਆਏ ਕਣਕ ਲੈ ਗਏ ਤੁਸੀਂ ਕਦੋਂ ਦੇ ਆਏ ਹੋਇਆ ਮੈਂ ਤੂੰ ਕੱਲ੍ਹੇ ਆ ਜੀ ਪਹਿਲਾਂ ਪਰਸੋਂ ਤਾਰ ਕੇ ਦੇ ਕਣਕ ਟਾੜੀ ਨਹੀਂ ਕਿ ਬੋਲੀ ਹੋਈ ਨਹੀਂ ਕਣਕ ਦੀ ਨਾ ਜੀ ਨਾ ਕਣਕ ਉਹ 5-5 ਦਿਨ ਹੋ ਗਏ ਜੀ ਬੈਠੇ ਨੂੰ ਸਰਕਾਰ ਤੇ ਇਹ ਗੱਲ ਕਹਿੰਦੇ ਸਾਡੇ ਪ੍ਰਬੰਧ ਪੂਰੇ ਕੀਤੇ ਗਏ ਨੇ ਨਾ ਜੀ ਉਹ ਪੁੱਛੋ ਜੀ ਕਾ ਕਾ ਦਿਨੋਂ 10 ਦਿਨ ਦਲਵੀਰ ਕਾ ਦਿਨੋਂ ਬਾਬਾ ਖੈਰ ਖੈਰੀ ਹੋਰ ਨਾ ਨਹੀਂ ਪਾਈ ਹੋਈ ਪੂਰੀ ਟਾੜੀ ਕਰਨ ਵਾਲੀ ਪਈ ਕਣਕਾਂ ਵੱਢਣੇ ਪਈ ਜੀ ਵੱਢੀ ਬਾ ਕਣਕ ਰੋਣ ਲੱਗ ਰਹੀ ਆ ਬਾਬਾ ਹੱਥ ਬੰਨ੍ਹਾ ਜੀ ਹੋਰ ਨਾ ਪਾਈ ਹੋਈ ਪ੍ਰਸੰਤ ਬਹੁਤ ਹੈ ਹੋਰ ਆ ਗਿੱਲੀ ਕਣਕ ਹੋ ਗਈ ਜੀ ਪਰ ਕਾਰਵਨ ਕੋਈ ਪ੍ਰਬੰਧ ਨਹੀਂ ਹੈ ਨਹੀਂ ਕੋਈ ਪ੍ਰਬੰਧ ਨਹੀਂ ਕਿਹਨਾਂ 마을ੋਂ ਜਿਹੜੇ ਪਿੰਡ ਤੋਂ ਤੁਸੀਂ ਹਾਂਜੀ ਕਿਹੜੇ ਪਿੰਡ ਤੋਂ ਮੋੜ ਤੋਂ ਜੀ ਹਾਂ ਕਦੋਂ ਲੈ ਕੇ ਆ ਸੀ ਕਣਕ ਕਣਕ 2 ਦਿਨ ਹੋ ਗਏ ਜੀ ਕੋਈ ਬੋਲੀ ਨਹੀਂ ਹੋਈ ਹਾਲੇ ਤੱਕ ਨਹੀਂ ਸਰਕਾਰੀ ਜਣ ਕੇ ਦਾਅਵੇ ਤੋਂ ਭਜਰੀ ਹੈ ਹਾਂਜੀ ਤਿੰਨ ਹੀ ਕਣਕ ਗਿੱਲੀ ਹੋ ਗਈ ਥੋੜੀ ਹੋ ਗਈ 8 ਕਿੱਲੇ ਦੇ ਕਣਕ ਗਿੱਲੀ ਹੋ ਗਈ ਤੁਸੀਂ ਫੈਕਟਰੀ ਨੂੰ ਮਿਲੇ ਬਾਕੀ ਕਿਸੇ ਨੂੰ ਨਹੀਂ ਮਿਲੀ ਨਾ ਕੋਈ ਇੱਥੇ ਆਇਆ ਇਹ ਮੰਡੀ ਦਾ ਕੋਈ ਪ੍ਰਸਾਦਨ ਕੋਈ ਕੋਈ ਪ੍ਰਧਾਨ ਕੋਈ ਵੀ ਨਹੀਂ ਪਹੁੰਚਿਆ ਇੱਥੇ ਬੋ ਬੋ ਦੀ ਨਾਮਰੋੜਾ ਰਿੰਕੂ ਜੀ ਵੀ ਬੋਲ ਤਾ ਕੀ ਮੰਡੀ ਚ ਕੀ ਹਾਲਾਤ ਨੇ ਆਪੇ ਇਸ ਸਮੇਂ ਮੰਡੀ ਦੇ ਬਹੁਤ ਬੁਰਾ ਹਾਲ ਕਿਸਾਨਾਂ ਦੇ ਪੂਰੇ ਮੰਡੀ ਦੇ ਵਿੱਚ ਸਰਕਾਰ ਜਿਹੜੇ ਆਈ ਵਾਰ ਦਾਅਵੇ ਕਰਦੀ ਹੈ ਵੀ ਅਸੀਂ ਮੰਡੀਆਂ ਦੇ ਸੀਵਰੇਜ ਮੰਡੀਆਂ ਤੇ ਪਾਣੀ ਇਹ ਜਿਹੜੇ ਜਿੰਨੀ ਵੀ ਕਿਸਾਨਾਂ ਦੀ ਕਣਕ ਭੇਜੀ ਹੈ ਸਰਕਾਰ ਦੀ ਨੁਲਾਈਕੀ ਕਰਕੇ ਭੇਜੀ ਜਿਹੜਾ ਮੰਡੀ ਦਾ ਸੀਵਰੇਜ ਹੈ ਉਹ ਪੂਰਾ ਇਸ ਟਾਈਮ ਬੰਦ ਹੈ ਰਾਤ ਸੀਵਰੇਜ ਉਛਲਿਆ ਹੈ ਇਸ ਕਰਕੇ ਜਿੰਨੀ ਵੀ ਕਣਕ ਹੈ ਮੰਡੀ ਦੇ ਵਿੱਚ ਇੱਕ ਜਿਹੜੀ ਦੂਜੀ ਮੰਡੀ ਦੇ ਵਿੱਚ ਸਮੱਸਿਆ ਹਰ ਸਾਲ ਦੀ ਜਿਹੜਾ ਮੰਡੀ ਦੇ ਵਿੱਚ ਵਿਚਾਲੇ ਸੈੱਡ ਬਣਿਆ ਹੋਇਆ ਉਹ ਸੈੱਡ ਦਾ ਸਾਰਾ ਪਾਣੀ ਆਲੇ ਦੁਆਲੇ ਡਿੱਗਦਾ ਇਸ ਕਰਕੇ ਜਿੰਨੀਆਂ ਵੀ ਢੇਰੀਆਂ ਨੇ ਮੰਡੀ ਦੇ ਵਿੱਚ ਵਿਚਾਲੇ ਪਾਸੇ ਉਹ ਵੀ ਸਾਰੀਆਂ ਇਸ ਟਾਈਮ ਕਿਸਾਨਾਂ ਦੀਆਂ ਢੇਰੀਆਂ ਸਾਰੀਆਂ ਪਾਣੀ ਦੇ ਵਿੱਚ ਡੁੱਬੀਆਂ ਪਈਆਂ ਨੇ ਰਾਤ ਇੱਥੇ ਗੋਡੇ-ਗੋਡੇ ਪਾਣੀ ਸੀ ਇਹ ਸੀਵਰੇਜ ਉਛਮ ਕਰਨ ਪਾਣੀ ਹੋਇਆ ਇਹ ਮੰਡੀ ਮੰਡੀ ਬੋਰਡ ਹੈ ਕੋਈ ਵੀ ਅਜੇ ਤੱਕ ਮੰਡੀ ਬੋਰਡ ਦਾ ਕੋਈ ਵੀ ਉਚ ਅਧਿਕਾਰੀ ਨੇ ਆ ਕੇ ਕਿਸੇ ਕਿਸਾਨ ਨੂੰ ਇਹ ਨਹੀਂ ਪੁੱਛਿਆ ਵੀ ਕੋਈ ਐਸ ਕੋਈ ਸਮੱਸਿਆ ਨਹੀਂ ਹੈ ਕਿ ਕੋਈ ਅਧਿਕਾਰੀ ਕੋਈ ਸੈਕਟਰੀ ਕੋਈ ਇਨਸਪੈਕਟਰ ਅਜੇ ਤੱਕ ਕੋਈ ਨਹੀਂ ਆਇਆ ਹੈਗਾ ਨਾ ਕੋਈ ਅੰਡੀ ਬੋਰਡ ਦਾ ਜਿਹੜਾ ਇੱਥੇ ਮੰਡੀ ਦਾ ਪ੍ਰਧਾਨ ਹੈ ਕਿਸੇ ਨੇ ਆ ਕੇ ਕਿਸਾਨਾਂ ਨੂੰ ਅਜੇ ਤੱਕ ਕਿਸੇ ਨੇ ਕੋਈ ਸਰਕਾਰ ਦੇ ਅਧਿਕਾਰੀ ਨੇ ਕਿਸੇ ਨੇ ਕਿਸਾਨਾਂ ਦੀ ਬਾਹ ਨਹੀਂ ਫੜੀ ਅਜੇ ਤੱਕ ਇਸ ਟਾਈਮ ਜਿਹੜੀ ਪੂਰੀ ਮੂਨ ਕਮੰਡੀ ਦੇ ਵਿੱਚ ਸੈਲਰਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਕਣਕ ਗਈ ਹੋਈ ਹੈ ਇਸ ਕਰਕੇ ਸੈਲਰਾਂ ਦੇ ਵਿੱਚ ਵੀ ਬਹੁਤ ਵੱਡਾ ਨੁਕਸਾਨ ਹੈ ਕਿਸਾਨਾਂ ਦਾ ਇਸ ਕਰਕੇ ਸਰਕਾਰ ਨੂੰ ਅਸੀਂ ਆਰ ਬਾਰ ਬੇਨਤੀ ਕਰਦੇ ਹਾਂ ਵੀ ਜਿਹੜਾ ਇਸ ਮੰਡੀ ਮੰਡੀ ਦਾ ਵਿਕਾਸ ਸਰਕਾਰ ਆਈ ਵਾਰ ਕਹਿੰਦੀ ਹੈ ਵੀ ਵਿਕਾਸ ਕਰਦੇ ਆ ਕੋਈ ਇੱਥੇ ਸਰਕਾਰ ਜਿਹੜੀ ਮਰਜ਼ੀ ਸੱਤਾ ਦੇ ਵਿੱਚ ਰਹੀ ਹੈ ਅੱਜ ਤੱਕ ਸਰਕਾਰ ਦਾਅਵੇ ਕਰਦੀ ਹੈ ਪਰ ਮੰਡੀ ਦੇ ਵਿੱਚ ਕੋਈ ਵਿਕਾਸ ਨਹੀਂ ਹੋਇਆ ਇਹਨਾਂ ਦੇ ਕਾਗਜ਼ਾਂ ਦੇ ਵਿੱਚ ਸਾਰਾ ਕੁਝ ਹੁੰਦਾ ਹੈ ਕਾਗਜ਼ਾਂ ਦੇ ਵਿੱਚ ਇਹਨਾਂ ਦੀਆਂ ਲੈਟਰਾਂ ਲੱਗਦੀਆਂ ਨੇ ਸੀਵਰੇਜ ਚੱਲਦੇ ਨੇ ਜਿਹੜੇ ਇੱਥੋਂ ਦੇ ਚੇਅਰਮੈਨ ਨੇ ਉਹ ਆਪਣੇ ਬਣਾਣ ਤੇ ਲੱਗੇ ਹੋਏ ਨੇ ਕਿਸਾਨਾਂ ਨੂੰ ਦੀ ਕੋਈ ਕਿਸੇ ਨੂੰ ਸੋਚ ਨਹੀਂ ਹੈਗੀ ਚਾਹ ਇੱਥੋਂ ਦਾ ਐਮ.ਐਲ.ਏ. ਚਾਹ ਇੱਥੋਂ ਦਾ ਮੁੱਖ ਮੰਤਰੀ ਹੈ ਪੰਜਾਬ ਦਾ ਮੁੱਖ ਮੰਤਰੀ ਸਟੇਟ ਦਾ ਹਰ ਰੋਜ਼ ਕੋਸ਼ ਕਰਦਾ ਜੀ ਕਣਕਾਂ ਤੋਂ ਪਹਿਲਾਂ ਵੀ ਪੰਜਾਬ ਦੇ ਵਿੱਚ ਪੂਰੀਆਂ ਮੰਡੀਆਂ ਤਿਆਰ ਨੇ ਇਸ ਕਰਕੇ ਦਿਖਾਣੇ ਆ ਸੀ ਮੁੱਖ ਮੰਤਰੀ ਨੇ ਤੇ ਬਰਿੰਦਰ ਗੋਇ ਨੂੰ ਐਮ ਐਲ ਏ ਨੂੰ ਵੀ ਦੇਖ ਲੋ ਆ ਕੇ ਕਣਕਾਂ ਦਾ ਕਿੰਨਾ ਨੁਕਸਾਨ ਹੈ ਮੰਡੀ ਬੋਰਡ ਦਾ ਜਿਹੜਾ ਸੀਵਰੇਜ ਹੈ ਇਹ ਉਛਲਣ ਕਰਨ ਕਿਸਾਨਾਂ ਦਾ ਕਿੱਡਾ ਵੱਡਾ ਨੁਕਸਾਨ ਹੋਇਆ ਇਸ ਕਰਕੇ ਇਹ ਜਿਹੜੀ ਕਣਕ ਸੀ ਸਾਡੀ 8 8.5 ਕਿਲਿਆਂ ਦੀ ਕਣਕ ਸੀ ਇਹਦੇ ਵਿੱਚੋਂ ਅੱਧੀ ਤੋਂ ਜ਼ਿਆਦਾ ਕਣਕ ਖਰਾਬ ਹੋ ਗਈ ਇਸ ਕਰਕੇ ਇੱਥੇ ਜਿਹੜੀਆਂ ਟਰਾਲੀਆਂ ਕਣਕ ਹੋਣੀ ਕਰ ਤੋਂ ਬਾਅਦ 5-600 ਕਿਲਿਆਂ ਦੀ ਕਣਕ ਹੋਣੀ ਕਿਸਾਨਾਂ ਦੀ ਜਿਹੜੀ ਅੱਧ ਤੋਂ ਜ਼ਿਆਦਾ ਕਿਸਾਨਾਂ ਦੀ ਕਣਕ ਖਰਾਬ ਹੋ ਗਈ ਇਸ ਕਰਕੇ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਵੀ ਕਿਸਾਨ ਇਸ ਸਮੱਸਿਆ ਦਾ ਹੱਲ ਕਰੇ ਸਰਕਾਰ